ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਅੱਜ ਗੱਲਬਾਤ ਕਰਾਂਗੇ ਦਿੱਗਜ ਅਦਾਕਾਰ ਅਤੇ ਪਹਿਲਵਾਨ Dara Singh ਹੋਣਾ ਦੇ ਜੀਵਨ ਬਾਰੇ, ਕਿਵੇਂ ਉਹ ਪਹਿਲਵਾਨੀ ਕਰਦੇ ਕਰਦੇ ਫਿਲਮਾਂ ਦੇ ਵਿੱਚ ਆਏ, ਉਸ ਤੋਂ ਬਾਅਦ ਇੱਕ ਐਸਾ ਕਰੈਕਟਰ ਕੀਤਾ ਕਿ ਜਿਸ ਕਰੈਕਟਰ ਤੋਂ ਕਰਨ ਤੋਂ ਬਾਅਦ ਉਹ ਅਮਰ ਹੋ ਗਏ। ਰਾਮਾਇਣ ਦੇ ਵਿੱਚ ਹਨੂਮਾਨ ਜੀ ਦਾ ਕਰੈਕਟਰ ਉਹਨਾਂ ਨੇ ਨਿਭਾਇਆ ਤੇ ਉਸ ਤੋਂ ਬਾਅਦ ਇੰਨੇ ਜ਼ਿਆਦਾ ਪਾਪੂਲਰ ਹੋ ਗਏ ਕਿ ਹਰ ਕੋਈ ਉਹਨਾਂ ਨੂੰ ਫਿਲਮਾਂ ਦੇਣ ਲੱਗ ਪਿਆ। ਉਸ ਤੋਂ ਬਾਅਦ ਫਿਲਮਾਂ ਦੇ ਵਿੱਚ ਬਹੁਤ ਕੰਮ ਕੀਤਾ ਤੇ ਅੱਜ ਕੁਝ ਉਹਨਾਂ ਦੀ ਜ਼ਿੰਦਗੀ ਬਾਬਤ ਗੱਲਬਾਤ ਕਰਾਂਗੇ, ਕਿਵੇਂ ਉਹ ਪਹਿਲਵਾਨੀ ਕਰਦੇ ਕਰਦੇ ਫਿਲਮਾਂ ਦੇ ਵਿੱਚ ਆਏ ਤੇ ਉਸ ਤੋਂ ਬਾਅਦ ਇੱਕ ਵੱਡਾ ਨਾਮ ਬਣ ਗਿਆ। ਤੇ ਆਜੋ ਕਰਦੇ ਹਾਂ ਉਹਨਾਂ ਦੇ ਜੀਵਨ ਬਾਰੇ ਗੱਲਬਾਤ। Dara Singh ਨੇ ਪਹਿਲਵਾਨੀ ਤੋਂ ਲੈ ਕੇ ਅਦਾਕਾਰੀ ਤੱਕ ਆਪਣਾ ਲੋਹਾ ਮਨਵਾਇਆ ਹੈ ਤੇ ਅੱਜ ਉਹਨਾਂ ਦੀ ਜ਼ਿੰਦਗੀ ਨਾਲ ਜੁੜੀਆਂ ਖਾਸ ਗੱਲਾਂ ਬਾਰੇ ਕਿ ਉਹ ਕਿੰਜ ਪਹਿਲਵਾਨ ਤੋਂ ਇੱਕ ਸਫਲ ਅਦਾਕਾਰ ਬਣ ਕੇ ਹਮੇਸ਼ਾ ਦਰਸ਼ਕਾਂ ਦੇ ਦਿਲਾਂ ਵਿੱਚ ਅਮਰ ਹੋ ਗਏ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Dara Singh ਦੇ ਮੁੱਢਲੇ ਜੀਵਨ ਬਾਰੇ। ਦਿੱਗਜ ਪਹਿਲਵਾਨ Dara Singh ਦਾ ਜਨਮ ਉੱਨੀ ਨਵੰਬਰ ਉੱਨੀ ਸੌ ਅਠਾਈ ਨੂੰ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੋਇਆ ਸੀ। Dara Singh ਦਾ ਅਸਲੀ ਨਾਮ ਦੀਦਾਰ ਸਿੰਘ ਰੰਧਾਵਾ ਸੀ। ਜਿਸ ਸਮੇਂ Dara Singh ਦਾ ਜਨਮ ਹੋਇਆ, ਉਸ ਸਮੇਂ ਭਾਰਤ ਤੇ ਅੰਗਰੇਜ਼ਾਂ ਦਾ ਰਾਜ ਸੀ। Dara Singh ਨੇ ਆਪਣੇ ਪਿਤਾ ਸੂਰਜ ਸਿੰਘ ਰੰਧਾਵਾ ਅਤੇ ਮਾਤਾ ਬਲਵੰਤ ਕੌਰ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਅਧੀਨ ਪੈਂਦੇ ਪਿੰਡ ਧਰਮੂ ਚੱਕ ਵਿੱਚ ਰਹਿੰਦੇ ਸਨ। Dara Singh ਇੱਕ ਵਧੀਆ ਪਹਿਲਵਾਨ ਹੀ ਨਹੀਂ, ਸਗੋਂ ਇੱਕ ਵਧੀਆ ਅਦਾਕਾਰ ਵੀ ਸਨ। Dara Singh ਨੇ ਆਪਣੇ ਅਦਾਕਾਰੀ ਦੇ ਕਰੀਅਰ ਵਿੱਚ ਸੌ ਤੋਂ ਵੱਧ ਫਿਲਮਾਂ ਦੇ ਵਿੱਚ ਕੰਮ ਕੀਤਾ ਸੀ। ਉਹਨਾਂ ਦੀ ਪਹਿਲੀ ਫਿਲਮ ਸੰਗਦਿਲ, ਜੋ ਕਿ ਸਾਲ ਉੱਨੀ ਸੌ ਬਵੰਜਾ ਦੇ ਵਿੱਚ ਰਿਲੀਜ਼ ਹੋਈ ਸੀ। ਮੁਮਤਾਜ਼ ਨਾਲ Dara Singh ਦੀ ਜੋੜੀ ਬਹੁਤ ਵਧੀਆ ਰਹੀ। Dara Singh ਨੇ ਮੁਮਤਾਜ਼ ਨਾਲ ਕਈ ਹਿੱਟ ਫਿਲਮਾਂ ਦਿੱਤੀਆਂ, ਜਿਨ੍ਹਾਂ ਨੂੰ ਕਾਫੀ ਪਸੰਦ ਵੀ ਕੀਤਾ ਗਿਆ। Dara Singh ਨੇ ਕਿੰਗ ਕੌਂਗ ਤੋਂ ਬਾਅਦ ਮੁਮਤਾਜ਼ ਨਾਲ ਲਗਭਗ ਸੋਲਾਂ ਫਿਲਮਾਂ ਦੇ ਵਿੱਚ ਕੰਮ ਕੀਤਾ ਅਤੇ ਹਰ ਫਿਲਮ ਦੇ Dara Singh ਨੂੰ ਚਾਰ ਲੱਖ ਰੁਪਏ ਮਿਲਦੇ ਸਨ। ਤੇ ਹੁਣ ਗੱਲ ਕਰਦੇ ਹਾਂ ਉਸ ਕਿਰਦਾਰ ਦੀ ਜਿਸ ਨੇ Dara Singh ਨੂੰ ਸਦਾ ਲਈ ਅਮਰ ਕਰ ਦਿੱਤਾ। ਰਾਮਾਨੰਦ ਸਾਗਰ ਦੀ ਰਮਾਇਣ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਵਸੀ ਹੋਈ ਹੈ। ਇਸ ਦੇ ਹਰ ਕਿਰਦਾਰ ਨੂੰ ਕਾਫੀ ਪਿਆਰ ਮਿਲਿਆ, ਇੱਥੋਂ ਤੱਕ ਕਿ ਸ਼ੋਅ ਦੇ ਨਾਲ ਜੁੜੇ ਲੋਕਾਂ ਨੂੰ ਭਗਵਾਨ ਦਾ ਦਰਜਾ ਦਿੱਤਾ ਗਿਆ। ਰਮਾਇਣ ਸੀਰੀਅਲ ਦੇ ਨਿਰਮਾਤਾ ਰਾਮਾਨੰਦ ਸਾਗਰ ਨੇ Dara Singh ਨੂੰ ਸੀਰੀਅਲ ਦੇ ਵਿੱਚ ਭਗਵਾਨ ਹਨੂਮਾਨ ਦਾ ਕਿਰਦਾਰ ਨਿਭਾਉਣ ਲਈ ਚੁਣਿਆ ਸੀ। ਇਸ ਸ਼ੋਅ ਦੇ ਅਖਾੜੇ ਵਿੱਚੋਂ ਨਿਕਲ ਕੇ ਫਿਲਮਾਂ ਅਤੇ ਟੀਵੀ ਸ਼ੋਜ਼ ਵੱਲ ਰੁਖ ਕਰਨ ਵਾਲੇ Dara Singh ਦੀ ਹਨੂਮਾਨ ਦੀ ਭੂਮਿਕਾ ਅੱਜ ਵੀ ਲੋਕਾਂ ਦੇ ਮਨਾਂ ਤੇ ਛਾਈ ਹੋਈ ਹੈ। ਖਾਸ ਗੱਲ ਇਹ ਹੈ ਕਿ ਜਦੋਂ Dara Singh ਨੂੰ ਬਜਰੰਗਬਲੀ ਦਾ ਰੋਲ ਮਿਲਿਆ ਤਾਂ ਉਹ ਸੱਠ ਸਾਲ ਦੇ ਹੋ ਚੁੱਕੇ ਸਨ। ਹਨੂਮਾਨ ਦੀ ਭੂਮਿਕਾ ਲਈ ਉਹ ਰਾਮਾਨੰਦ ਸਾਗਰ ਦੀ ਪਹਿਲੀ ਪਸੰਦ ਸਨ। ਇਹ ਪਹਿਲੀ ਵਾਰ ਨਹੀਂ ਸੀ, Dara Singh ਨੇ ਇਸ ਤੋਂ ਪਹਿਲਾਂ ਉੱਨੀ ਸੌ ਛਿਹੱਤਰ ਵਿੱਚ ਆਈ ਫਿਲਮ ਬਜਰੰਗਬਲੀ 'ਚ ਹਨੂਮਾਨ ਦਾ ਕਿਰਦਾਰ ਨਿਭਾ ਚੁੱਕੇ ਸਨ। Dara Singh ਨੇ ਆਪਣੀ ਅਦਾਕਾਰੀ ਦੇ ਕਰੀਅਰ ਦੇ ਵਿੱਚ ਸੌ ਫਿਲਮਾਂ ਤੋਂ ਵੱਧ ਕੰਮ ਕੀਤਾ। ਤਾਂ ਇਹ ਸੀ ਕੁਝ ਗੱਲਾਂ Dara Singh ਹੋਣਾ ਦੇ ਜੀਵਨ ਬਾਰੇ, ਉਹਨਾਂ ਦੇ ਫਿਲਮ ਕਰੀਅਰ ਬਾਰੇ ਤੇ ਉਸ ਕਿਰਦਾਰ ਬਾਰੇ ਜਿਸ ਕਿਰਦਾਰ ਤੋਂ ਕਰਨ ਤੋਂ ਬਾਅਦ Dara Singh ਸਦਾ ਲਈ ਅਮਰ ਹੋ ਗਏ, ਉਹ ਕਿਰਦਾਰ ਅਮਰ ਹੋ ਗਿਆ। ਉਹਨਾਂ ਨੇ ਕਿਰਦਾਰ ਕੀਤਾ ਸੀ ਰਮਾਇਣ ਦੇ ਵਿੱਚ ਹਨੂਮਾਨ ਜੀ ਦਾ, ਤਾਂ ਇੰਨੀ ਜ਼ਿਆਦਾ ਪ੍ਰਸਿੱਧੀ ਵਧੀ ਕਿ ਉਸ ਤੋਂ ਬਾਅਦ Dara Singh ਦੀ ਜ਼ਿੰਦਗੀ ਬਦਲ ਗਈ। ਤਾਂ ਉਮੀਦ ਕਰਦੇ ਤੁਹਾਨੂੰ ਸਾਡਾ ਅੱਜ ਦਾ ਇਹ ਐਪੀਸੋਡ ਪਸੰਦ ਆਇਆ ਹੋਵੇਗਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।